ਸੂਬੇ ਅੰਦਰ ਜਬਰ ਜਨਾਹ ਵਰਗੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਸੱਚ ਸਾਬਤ ਹੁੰਦੀਆਂ ਨੇ ਤੇ ਕੁਝ ਝੂਠੀਆਂ। ਅਜਿਹੀ ਹੀ ਘਟਨਾ ferozepur ਦੇ ਸਰਹੱਦੀ ਪਿੰਡ ਕਮਾਲੇ ਵਾਲੇ ਤੋਂ ਸਾਹਮਣੇ ਆਈ ਹੈ, ਜਿੱਥੇ ਪਰਿਵਾਰ ਨੇ ਦੱਸਿਆ ਕਿ ਥਾਣਾ ਸਦਰ ferozepur ਵੱਲੋਂ ਪਰਚਾ ਦਰਜ ਕੀਤਾ ਗਿਆ, ਜਿਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਲਾਤਕਾਰ ਆਰੋਪੀ ਦੀ ਪਤਨੀ ਨੇ ਦੱਸਿਆ ਕਿ ਮੇਰਾ ਪਤੀ ਬਿਲਕੁਲ ਨਿਰਦੋਸ਼ ਹੈ। ਮੇਰੇ ਪਤੀ ਨੂੰ ਇਸ ਗਰੋਹ ਵੱਲੋਂ ਹੁਣ honeytrap ਦੇ ਵਿੱਚ ਝੂਠਾ ਫਸਾਇਆ ਜਾ ਰਿਹਾ ਹੈ। ਮੇਰੇ ਪਤੀ ਤੋਂ ਪਹਿਲਾਂ 2.5 ਲੱਖ ਦੀ ਮੰਗ ਕੀਤੀ ਗਈ, ਜਿਸ ਦੀ ਸਾਡੇ ਕੋਲ ਆਡੀਓ ਵੀ ਮੌਜੂਦ ਹੈ ਤੇ ਮੇਰੇ ਪਤੀ ਨੇ ਜਦ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਇਸ ਔਰਤ ਵੱਲੋਂ ਮੇਰੇ ਪਤੀ ਤੇ ਜਬਰ ਜਨਾਹ ਦਾ ਝੂਠਾ ਪਰਚਾ ਦਰਜ ਕਰਵਾ ਕੇ ਉਸ ਨੂੰ ਜੇਲ੍ਹ ਵਿੱਚ ਭਿਜਵਾ ਦਿੱਤਾ ਹੈ। ਔਰਤ ਨੇ ਉਸ ਦੇ ਪਤੀ ਤੇ ਝੂਠਾ ਪਰਚਾ ਦਰਜ ਕਰਵਾਇਆ ਹੈ ਤੇ ਉਸ ਦੀ ਪਰਿਵਾਰ ਨੇ ਜਾਂਚ ਦੀ ਮੰਗ ਕੀਤੀ ਹੈ। ਤੇ ਦੂਸਰੇ ਪਾਸੇ ਜੋ ਪੀੜਤ ਔਰਤ ਹੈ, ਜਿਸ ਨੇ ਉਸ ਵਿਅਕਤੀ ਤੇ ਇਲਜ਼ਾਮ ਲਗਾਏ ਨੇ, ਉਸ ਨੇ ਵੀ ਸਾਰੀ ਕਹਾਣੀ ਜੋ ਦੱਸੀ ਹੈ, ਉਸਨੇ ਕਿਹਾ ਕਿ ਉਸ ਦੇ ਨਾਲ ਜਬਰ ਜਨਾਹ ਹੋਇਆ ਹੈ। ਤਾਂ ਉਸ ਦਾ ਕੀ ਕਹਿਣਾ ਹੈ, ਉਹ ਵੀ ਜਾਣਾਂਗੇ। ਤਾਂ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਐਸਪੀਡੀ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਔਰਤ ਦੇ ਬਿਆਨਾਂ ਤੇ ਕਾਰਵਾਈ ਕੀਤੀ ਗਈ ਹੈ, ਇਸ ਲਈ ਮੁੱਢਲੀ ਜਾਂਚ ਕੀਤੀ ਜਾਵੇਗੀ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਜੋ ਪੀੜਤ ਔਰਤ ਹੈ, ਉਸ ਦਾ ਬਿਆਨ ਵੀ ਸਾਹਮਣੇ ਆਇਆ ਤੇ ਦੂਜੀ ਧਿਰ ਦਾ ਬਿਆਨ ਵੀ ਸਾਹਮਣੇ ਆਇਆ ਹੈ। ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ, ਜਾਣਦੇ ਹਾਂ।
ਹਾਂ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜੱਲੋਕੇ ਦੇ ਪਿੰਡ।
ਜੱਲੋ ਕੇ ਰਹਿਣ ਵਾਲੇ ਹੋ?
ਹਾਂ।
ਹਾਂਜੀ, ਕੀ ਹੋਇਆ ਤੁਹਾਡੇ ਨਾਲ?
ਸਾਡੇ ਨਾਲ ਰਾਤ ਨੂੰ ਮੈਂ ਇਕੱਲੀ ਸੀ ਘਰੇ। ਰਾਤ ਨੂੰ ਗੇਟ ਸਾਡਾ ਖੜਕਿਆ, ਦੂਜੇ ਸਾਡੇ ਘਰ ਦੇ।
ਇਕੱਲੀ ਸੀ ਘਰੇ?
ਹਾਂ, ਇਕੱਲੀ ਸੀ।
ਹੋਰ ਵੀ ਪਰਿਵਾਰ ਹੈਗਾ?
ਹੋਰ ਨਹੀਂ ਸੀ, ਮੇਰੇ ਘਰ ਵਾਲੇ ਸੀ ਘਰੇ।
ਹੂੰ ਹੂੰ।
ਦੂਜੇ ਵਿਆਹ ਤੇ ਗਏ ਹੋਏ ਸੀ ਤੇ ਗੇਟ ਖੜਕਾ ਤੇ ਮੈਂ ਕਿਹਾ ਖਰੇ ਭੱਜ ਕੇ ਗਏ। ਮੈਂ ਗੇਟ ਖੋਲ੍ਹਿਆ ਵੀ ਮੇਰੇ ਘਰ ਦੇ ਆ ਗਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਜਣੇ ਆਏ ਸੀ ਅੰਦਰ, ਗੇਟ ਦਵਾ ਦਵ ਖੋਲ੍ਹ ਕੇ ਤੇ ਉਹਨਾਂ ਮੈਨੂੰ ਧੱਕਾ ਕੀਤਾ। ਇੱਕ ਪਿੱਪਲ ਸਿੰਘ ਨੇ ਧੱਕਾ ਕੀਤਾ ਤੇ ਇੱਕ ਦੂਜੇ ਕਾਲੇ ਸਿੰਘ ਨੇ ਬਾਂਹ ਫੜੀਆਂ।
ਉਹ ਸਿੰਘ ਕਿੱਥੋਂ ਦੇ ਰਹਿਣ ਵਾਲੇ ਨੇ ਬੰਦੇ?
ਉਹ ਪਿੰਡ ਚਾਂਦੇ ਵਾਲੇ ਦੇ ਟਾਹਣੀ ਤੋਂ।
ਅੱਛਾ।
ਤੇ ਦੂਜੇ ਬੱਗੇ ਸਿੰਘ ਨੇ ਮੇਰਾ ਮੂੰਹ ਢੱਕੀ ਰੱਖਾ ਹੈ ਤੇ ਦੂਜੇ ਕੀ ਕਾਲੇ ਸਿੰਘ ਨੇ ਮੇਰੀਆਂ ਬਾਹਾਂ ਫੜੀਆਂ ਰੱਖੀਆਂ ਨੇ।
ਹੂੰ।
ਪਿੱਪਲ ਸਿੰਘ ਨੇ ਮੇਰੇ ਨਾਲ ਧੱਕਾ ਕੀਤਾ ਹੈ।
ਹੈ।
ਧੱਕਾ ਕਰਕੇ ਤੇ ਉਹਨੇ ਨੂੰ ਮੈਂ ਸ਼ੋਰ ਮਚਾ ਰਹੀ ਆ, ਮੇਰੇ ਘਰ ਵਾਲੇ ਉੱਠੇ। ਉਹਨੇ ਨੂੰ ਮੇਰਾ ਘਰ ਵਾਲਾ ਬੱਖੇ ਬੁੱਖੇ ਪਿਆ। ਉਸ ਤੋਂ ਬਾਅਦ ਮੇਰੇ ਘਰ ਵਾਲੇ ਨੂੰ ਧੱਕਾ ਮਾਰ ਕੇ ਭੱਜ ਗਏ। ਫਿਰ ਮੇਰੇ ਘਰ ਵਾਲਾ ਮਗਰ ਭੱਜਾ, ਕੰਧ ਤੋਂ ਟੱਪ ਕੇ ਫਿਰ ਭੱਜ ਗਏ। ਮੇਰੇ ਘਰ ਵਾਲੇ ਨੂੰ ਇੱਟ ਮਾਰੀ ਨੇ, ਸੱਟ ਮਾਰ ਕੇ ਫਿਰ ਭੱਜ ਗਿਆ ਸੀ। ਤੇ ਅਸੀਂ ਫਿਰ ਮੇਰੇ ਘਰ ਵਾਲਾ ਹਟਕਾ ਵੀ ਲੱਗ ਗਈ ਸੀ ਤੇ ਅਸੀਂ ਇਹਨੇ ਮੇਰੇ ਘਰ ਵਾਲੇ ਨੇ ਫਿਰ ਉਠਾਇਆ ਮੈਨੂੰ ਆ ਕੇ।
ਨਹੀਂ, ਤੁਹਾਡੇ ਮਰਜ਼ੀ ਦੇ ਬਿਨਾਂ ਜਬਰੀ ਕੀਤੀ ਗਈ?
ਹਾਂ, ਮੇਰੇ ਮਰਜ਼ੀ ਤੋਂ ਬਿਨਾਂ ਜ਼ਬਰਦਸਤੀ ਕੀਤੀ।
ਤੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਵਿੱਚ ਛੱਡ ਗਏ ਸੀ?
ਬਹੁਤ ਮਾੜੇ ਹਾਲਾਤ ਸੀ ਜੀ।
ਹੂੰ ਹੂੰ। ਕੀ ਬੇਪਰਦ ਛੱਡ ਕੇ ਕਿਸ ਤਰ੍ਹਾਂ?
ਹਾਂ, ਬੇਪਰਦ ਛੱਡ ਗਏ ਸੀ।
ਹੂੰ ਹੂੰ।
ਹਾਂ।
ਭੱਜ ਕੇ ਫਰਾਰ ਹੋ ਗਏ ਸਾਰੇ?
ਹਾਂ, ਭੱਜ ਕੇ ਫਰਾਰ ਹੋ ਗਏ।
ਕਿੱਧਰੋਂ ਫਰਾਰ ਹੋਏ ਨੇ, ਕਿਹੜੀ ਜਗ੍ਹਾ?
ਇੱਧਰੋਂ ਕੰਧ ਵਾਲੇ ਪਾਸੋਂ ਹੋ ਗਏ।
ਗੇਟ ਤੋਂ ਨਹੀਂ ਹੋਏ? ਗੇਟ ਲੱਗਾ ਸੀ?
ਗੇਟ ਤੋਂ। ਹਾਂ, ਗੇਟ ਲੱਗਾ, ਉਹਨਾਂ ਗੇਟ ਲਾ ਲਿਆ।
ਫਿਰ ਤੁਸੀਂ ਗੇਟ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਗੇਟ ਲਾਇਆ ਸੀ?
ਗੇਟ ਲਾਤਾ ਸੀ ਉਹਨਾਂ ਨੇ।
ਉਹਨਾਂ ਨੇ ਗੇਟ ਲਾਤਾ ਹੈ।
ਹਾਂ।
ਤੇ ਉਸ ਤੋਂ ਬਾਅਦ ਫਰਾਰ ਹੋ ਗਏ?
ਹਾਂ, ਭੱਜ ਗਏ ਉਸ ਤੋਂ ਬਾਅਦ।
ਜ਼ਬਰਦਸਤੀ ਕਰਕੇ?
ਹਾਂ, ਜ਼ਬਰਦਸਤੀ ਕਰਕੇ।
ਹੁਣ ਥਾਣੇ ਵਾਲਿਆਂ ਨੇ ਤੁਹਾਡੇ ਬਿਆਨ ਕਰ ਲਏ ਨੇ?
ਥਾਣੇ ਵਾਲਿਆਂ ਨੇ ਬਿਆਨ ਕੀ ਕਰ ਲਏ ਨੇ, ਪਰ ਅਗਾਂਹ ਕਾਰਵਾਈ ਨਹੀਂ ਕਰਦੇ ਪਏ।
ਕੀ ਬਿਆਨ ਹੈ, ਕਿਹੜੇ ਥਾਣੇ ਵਾਲਿਆਂ ਨੇ ਕੀਤੇ ਨੇ?
ਸਦਰ ਵਾਲੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਤੇ?
ਨਾ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ ਤੁਹਾਡੀ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹਾਂ, ਕਾਰਵਾਈ ਪਿੱਪਲ ਸਿੰਘ ਤੇ ਕਾਲਾ ਸਿੰਘ ਤੇ ਤੇ ਬੱਗਾ ਸਿੰਘ ਤੇ ਕਾਰਵਾਈ ਸ਼ੁਰੂ ਹੋਣੀ ਚਾਹੀਦੀ।
ਹਾਂ ਹਾਂ। ਹੋਣੀ ਚਾਹੀਦੀ।
ਹਾਂ।
ਠੀਕ ਹੈ, ਇਨਸਾਫ ਮਿਲਣਾ ਚਾਹੀਦਾ।
ਮੈਨੂੰ ਇਨਸਾਫ ਚਾਹੀਦਾ ਹੈ। ਮੇਰੇ ਬੱਚੇ ਰੁਲਦੇ ਫਿਰਦੇ ਨੇ, ਧੱਕੇ ਖਾਂਦੇ ਫਿਰਦੇ ਨੇ ਥਾਂ ਥਾਂ ਤੇ।
ਹੂੰ ਹੂੰ ਹੂੰ।
ਤੇ ਮੈਨੂੰ ਇਨਸਾਫ ਚਾਹੀਦਾ। ਮੇਰੇ ਘਰ ਵਾਲੇ ਵੀ ਮੈਨੂੰ ਧੱਕੇ ਮੈਨੂੰ ਦਿੰਦੇ ਨੇ।
ਧਮਕੀਆਂ ਦਿੰਦੇ ਨੇ ਜੀ?
ਹਾਂ।
ਤੁਹਾਨੂੰ ਵੀ ਦਿੰਦੇ ਨੇ ਮਾਰਨ ਨੂੰ?
ਹਾਂ।
ਮੇਰਾ ਨਾਮ ਵੀਨਾ ਰਾਣੀ ਹੈ। ਅਸੀਂ ਪਿੰਡ ਕਮਾਲੇ ਵਾਲੇ ਬਾਹਰ ਨਾਲ ਹੀ ਲੱਗਦੀ ਢਾਣੀ ਤੇ ਰਹਿਣ ਵਾਲੇ ਹਾਂ, ਜੋ ਕਿ ਇੱਥੇ ਪਿੰਡ ਇੱਕ ਜੱਲੋ ਕਿਆਂ ਪਿੰਡ ਦੇ ਜਨਾਨੀਆਂ ਨੇ, ਜਿਨ੍ਹਾਂ ਨੇ ਇੱਕ ਗਰੋਹ ਬਣਾਇਆ, ਵੱਡਾ ਗੈਂਗ ਹੈ ਉਹਨਾਂ ਦਾ, ਜੋ ਕਿ ਜਿਵੇਂ ਮੇਰੇ ਪਤੀ ਨੂੰ ਮੰਨ ਲਓ ਉਹਨਾਂ honeytrap ਲਗਾਇਆ, ਉਹਨਾਂ ਤੇ honeytrap ਲਗਾ ਕੇ ਉਹਨੂੰ ਬਲੈਕਮੇਲ ਕਰਦੇ ਰਹੇ। ਉਹਨਾਂ ਨੇ ਇੱਕ ਦੋ ਦਿਨ ਦਲਾਲ ਵੀ ਛੱਡੇ ਹੋਏ ਨੇ ਦੋ ਤਿੰਨ, ਜੋ ਕਿ ਜੋਗਿੰਦਰ ਸਿੰਘ ਉਹਨਾਂ ਦਾ ਜਵਾਈ, ਉਹ ਸਾਨੂੰ ਇੱਥੇ ਆ ਕੇ ਧਮਕੀਆਂ ਧਮਕੀਆਂ ਦੇ ਜਾਂਦੇ ਨੇ। ਗੱਡੀ ਤੇ ਆਉਂਦੇ ਨੇ ਤਿੰਨ ਚਾਰ ਬੰਦੇ ਵੀ ਸਾਨੂੰ ਅੱਗੇ ਸਾਡੇ ਕੋਲ ਆਡੀਓ ਵੀ ਹੈਗੀ ਉਹਨਾਂ ਦੀ, ਜੋ ਸਾਨੂੰ ਕੀ ਬਲੈਕਮੇਲ ਕਰਦੇ ਸੀ ਫੋਨ ਤੇ। ਸਾਡੇ ਕੋਲ ਆਡੀਓ ਵੀ ਹੈਗੀ, ਅਸੀਂ ਨਾਲ ਲਗਾਵਾਂਗੇ ਆਡੀਓ ਵੀ।
ਕੀ ਕਹਿੰਦੇ?
ਕਹਿੰਦੇ ਸੀ, ਮੰਗ ਕਰਦੇ ਸੀ ਪੈਸੇ ਦੀ, ਕਹਿੰਦੇ ਸੀ ਵੀ ਤੁਸੀਂ ਮੈਨੂੰ 2.5-3 ਲੱਖ ਰੁਪਈਆ ਦੇ ਦਿਓ, ਨਹੀਂ ਤਾਂ ਅਸੀਂ ਉਸੇ ਔਰਤ ਦੇ ਥਰੂ ਤੁਹਾਡੇ ਪਤੀ ਤੇ ਪਰਚਾ ਕਰਾਵਾਂਗੇ। ਹਾਂਜੀ, ਤੇ ਉਹਨਾਂ ਪਰਚਾ ਕਰਾਤਾ ਜਦੋਂ ਅਸੀਂ ਇਨਕਾਰ ਕਰਤਾ ਸੀ ਪੈਸਿਆਂ ਦਾ। ਤੇ ਪਹਿਲਾਂ ਉਹਨੂੰ honeytrap ਕਰਾ ਕੇ ਫਸਾ ਲਿਆ ਆਪਦੇ ਜਾਲ ਵਿੱਚ, ਫਿਰ ਉਸ ਤੋਂ ਬਾਅਦ ਮੰਗ ਰੱਖੀ ਗਈ ਪੈਸਿਆਂ ਬਾਰੇ। ਜਦੋਂ ਹੁਣ ਅਸੀਂ ਜਵਾਬ ਦੇ ਦਿੱਤਾ ਹੈ ਤੇ ਹੁਣ ਸਾਡੇ ਤੇ ਬਲਾਤਕਾਰ ਦਾ ਪਰਚਾ ਕਰਾਤਾ ਨੇ। ਇਸ ਟਾਈਮ ਉਹ ਜੇਲ੍ਹ ਵਿੱਚ ਨੇ। ਇਹ ਗਰੀਬਾਂ, ਕਈ ਪਰਿਵਾਰ ਗਰੀਬ ਵਿਚਾਰਿਆਂ ਨੂੰ ਇਹ ਪਰੇਸ਼ਾਨ ਕਰਦੀਆਂ ਨੇ, ਬਦਤਮੀਜ਼ ਔਰਤਾਂ ਨੇ, ਬੇਸ਼ਰਮ। ਇਹਨਾਂ ਨੂੰ ਕੋਈ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਚੰਗੀ ਤਰ੍ਹਾਂ। ਜੋ ਮੈਂ ਦਰਖਾਸਤ ਵੀ ਲਗਾਈ ਹੈ, ਉਸ ਦਰਖਾਸਤ ਦੀ ਡੂੰਘਾਈ ਤੱਕ ਜਾਂਚ ਪੜਤਾਲ ਕੀਤੀ ਜਾਵੇ। ਸਾਨੂੰ ਇਨਸਾਫ ਚਾਹੀਦਾ ਹੈ। ਇਹ ਜਿਹੜੀਆਂ ਔਰਤਾਂ ਨੇ ਨਾ, ਜਿਨ੍ਹਾਂ ਇਹ ਜਿਹੜੇ ਇਹ ਗਰੋਹ ਬਣਿਆ ਹੋਇਆ ਹੈ, ਇਹਨਾਂ ਅੱਗੇ ਇੱਥੇ ਕਮਾਲੇ ਵਾਲੇ ਪਿੰਡ, ਇੱਥੇ ਵੀ ਇੱਕ ਦੋ ਤਿੰਨ ਵਿਅਕਤੀਆਂ ਦੇ ਇਸ ਤਰ੍ਹਾਂ ਨਾਂ ਵਿੱਚ ਲਿਖਾ ਕੇ ਪਰਚੇ ਦੇ ਉਹਨਾਂ ਕੋਲ ਵੀ ਪੈਸੇ ਇਹਨਾਂ ਹੜੱਪੇ ਸੀ 2.5 ਲੱਖ ਰੁਪਇਆ। ਇਹ ਕਈ ਗਰੀਬ ਵਿਚਾਰਿਆਂ ਨੂੰ ਪਰੇਸ਼ਾਨ ਕਰਦੀਆਂ ਨੇ, ਉਹਨਾਂ ਦਾ ਖੂਨ ਨਿਚੋੜਦੀਆਂ ਨੇ। ਅਸੀਂ ਵੀ ਗਰੀਬ ਹਾਂ, ਅਸੀਂ ਵੀ ਮਿਹਨਤ ਮਜ਼ਦੂਰੀ ਕਰਦੇ ਹਾਂ, ਸਾਡੇ ਕੋਲ ਵੀ ਪੈਸਿਆਂ ਦੀ ਮੰਗ ਕੀਤੀ ਗਈ। ਇਹਨਾਂ ਦਾ ਪਰਦਾ ਫਾਸ਼ ਕੀਤਾ ਜਾਵੇ ਇਹਨਾਂ ਔਰਤਾਂ ਦਾ।
ਸੰਤਾ ਸਿੰਘ ਜੀ।
ਤੁਸੀਂ ਜਿਹੜੇ ਇੱਥੇ ਗੈਂਗ ਰੇਪ ਪਹਿਲਾਂ ਵੀ ਹੋਇਆ ਸੀ?
ਇੱਥੇ ਸਰ ਇਹ ਗੱਲ ਇਹ ਵੀ ਪਹਿਲਾਂ ਵੀ ਬੜਾ ਕੁਝ ਹੋ ਰਿਹਾ ਗਿਆ ਕਿ ਨਾ ਬਣਾਇਆ ਆਪਦਾ, ਬਸ ਹੋਰ ਕੁਝ ਨਹੀਂ ਕਰਦੇ, ਪੈਸੇ ਦੀ ਮੰਗ ਹੀ ਕਰਦੇ ਨੇ। ਜਦੋਂ ਬੰਦੇ ਨੂੰ ਜਾਲ 'ਚ ਫਸਾ ਦਿੰਦੇ ਨੇ, ਉਦੋਂ ਪੈਸੇ ਲੈ ਲੈਂਦੇ ਨੇ।
ਕਿੰਨੀਆਂ ਕੁ ਔਰਤਾਂ ਨੇ?
ਇੱਥੇ ਔਰਤਾਂ ਤਾਂ ਪੰਜ ਸੱਤ ਹੈਗੀਆਂ ਨੇ, ਪਰ ਇਹਨਾਂ ਦਾ ਗਰੋਹ ਪੂਰਾ ਬਣਿਆ ਹੋਇਆ ਹੈ। ਹੋ ਸਕਦਾ ਵੀ ਜ਼ਿਆਦਾ ਵੀ ਨਿਕਲ ਪੈਣ ਇਹਨਾਂ 'ਚੋਂ।
ਕੀ ਕਰਦੇ ਨੇ?
ਬਸ ਇਹ ਧੰਦਾ ਇਹੋ ਕਰਕੇ ਬੰਦੇ ਨੂੰ ਫਸਾ ਕੇ ਤੇ ਉਦੋਂ ਬਾਅਦ ਪੈਸੇ ਦੀ ਮੰਗ ਕਰ ਲੈਂਦੀਆਂ ਨੇ। ਇਹਨਾਂ ਵਿੱਚ ਦਲਾਲ ਛੱਡੇ ਨੇ ਬੰਦੇ, ਉਹਨਾਂ ਨਾਲ ਪੈਸੇ ਦਾ ਲੈਣ ਦੇਣ ਕਰਕੇ ਤੇ ਉਦੋਂ ਬਾਅਦ ਪੈਸੇ ਲੈ ਲੈਂਦੇ, ਉਦੋਂ ਬਾਅਦ ਫਿਰ ਰਾਜੀਨਾਮਾ ਵੀ ਕਰ ਲੈਂਦੀਆਂ ਨੇ। ਪੈਸਿਆਂ ਦੇ ਚੱਕਰ 'ਚ ਕਰਦੀਆਂ ਨੇ ਬੰਦਿਆਂ ਤੇ ਪਰਚਾ, ਹੋਰ ਕੋਈ ਗੱਲ
ਨਜਾਇਜ਼?
ਨਜਾਇਜ਼ ਹੀ ਕਰਾਉਂਦੀਆਂ ਨੇ, ਕੋਈ ਜਾਇਜ਼ ਤਾਂ ਬੰਦਾ ਹੁੰਦਾ ਹੀ ਨਹੀਂ ਜੀ।
ਕਿਸ ਤਰ੍ਹਾਂ ਦਾ ਇਹ ਗਰੋਹ ਜਿਹੜਾ ਕਿੰਨੇ ਕੁ ਲੋਕਾਂ ਨੂੰ
ਇਹ ਤਾਂ ਲੋਕਾਂ ਨੂੰ ਜੀ ਸਰ ਬੜਿਆਂ ਨੂੰ ਪਰੇਸ਼ਾਨ ਕਰ ਰਹੇ ਨੇ। ਇਹਨਾਂ ਦਾ ਕੀ ਕੀਤਾ ਜਾਵੇ? ਇਹਨਾਂ ਨੂੰ ਤਾਂ ਵੈਸੇ ਇਹਨਾਂ ਨੂੰ ਰਿਆਇਤ ਦੇਣੀ ਚਾਹੀਦੀ, ਸਰਕਾਰ ਨੂੰ ਵੀ ਆਰਡਰ ਹੋਣਾ ਚਾਹੀਦਾ ਵੀ ਇਹਨਾਂ ਬੰਦਿਆਂ ਤੇ ਜੇ ਕਰਦੀਆਂ ਨੇ ਇਸ ਤਰ੍ਹਾਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਨਜਾਇਜ਼ ਕਰਨ ਵਾਲਿਆਂ ਤੇ।
ਪੁਲਿਸ ਉੱਚ ਅਧਿਕਾਰੀਆਂ ਤੋਂ ਅਪੀਲ ਹੈ?
ਹਾਂਜੀ, ਪੁਲਿਸ ਨੇ ਵੀ ਇਹਨਾਂ ਨੂੰ ਚਾਹੀਦਾ ਸੋਚ ਕੇ ਚੱਲਣਾ ਚਾਹੀਦਾ ਵੀ ਜਿਹੜਾ ਨਜਾਇਜ਼ ਬੰਦੇ ਤੇ ਕਰ ਦਿੰਦੇ ਨੇ ਪਰਚਾ, ਇਹ ਵੇਖ ਤੇ ਪੜਤਾਲ ਕਰਨ, ਉਹਨਾਂ ਦੀ ਪੁੱਛਗਿੱਛ ਕਰਨ। ਅਸਕਰ ਇੱਥੇ ਵੀ ਤਾਂ ਦੁਨੀਆ ਰਹਿੰਦੀ ਹੈ ਵੀ ਕਿਹੜਾ ਗਲਤ ਹੈ ਤੇ ਕਿਹੜਾ ਸਹੀ ਹੈ।
ਪੜਤਾਲ ਹੋਣੀ ਚਾਹੀਦੀ।
ਹਾਂਜੀ, ਪੜਤਾਲ ਹੋਣੀ ਚਾਹੀਦੀ ਹੈ ਚੀਜ਼ ਦੀ।
ਜਿਹੜਾ ਇੱਕ ਜਿਵੇਂ ਕੰਪਲੇਂਟ ਆਈ ਸੀ, ਤੋਂ ਐਜ਼ ਪਰ ਜਿਹੜਾ ਹੈਗਾ ਲਾਅ, ਜਿਵੇਂ ਕੋਈ ਕੋਗਨੀਜ਼ੇਬਲ ਅਫੈਂਸ ਦੀ ਕੰਪਲੇਂਟ ਆਉਂਦੀ ਹੈ ਤੋ ਛੇਤੀ ਛੇਤੀ ਪਰਚਾ ਦਰਜ ਕੀਤਾ ਜਾਂਦਾ ਹੈ। ਇਸ ਲਈ ਇੱਕ ਪਰਚਾ ਨੰਬਰ ਜਿਹੜਾ ਹੈਗਾ 67/24 ਦਰਜ ਕੀਤਾ ਗਿਆ ਹੈ ਸਿੱਧਾ ਥਾਣੇ ਵਿੱਚ ਤੇ ਤਫਤੀਸ਼ ਜਾਰੀ ਹੈ। ਛੇਤੀ ਤੋਂ ਛੇਤੀ ਅਸੀਂ ਜਿਹੜੀ ਤਫਤੀਸ਼ ਉਹ ਮੁਕੰਮਲ ਕਰਾਂਗੇ। ਧੰਨਵਾਦ ਜੀ।
ਉਹ ਪੈਸੇ ਹੈਗੇ ਨੇ ਤਾਂ ਠੀਕ ਹੈ।
ਆ ਬਈ ਇੰਨੇ ਪੈਸੇ ਚ ਰਾਜੀਨਾਮਾ ਹੋਣਾ ਜੇ ਕੱਲ ਨੂੰ 50 ਜੋੜਨ ਨੂੰ ਤਿਆਰ ਨਹੀਂ ਹੋਣਾ। ਬਈ ਇਹ ਤੋਂ ਘੱਟ ਜੇ ਨਹੀਂ ਮੰਨਦੇ ਜੇ ਤੇ ਫਿਰ ਤੁਹਾਨੂੰ ਜਵਾਬ ਜੇ ਦਿਓ।
ਹਾਂ। ਬਸ ਘੱਟੋ ਘੱਟ
ਫਿਰ ਫਾਇਦਾ ਹੀ ਨਹੀਂ, ਉਹ ਕਹਿੰਦੇ ਫਿਰ ਤਾਂ ਜੋੜਦੇ ਹੀ ਨਹੀਂ।
2.5-3 ਲੱਖ ਹੀ।
ਹਾਂ, ਇਹ ਤੋਂ ਘੱਟ ਨਹੀਂ ਗੱਲ ਛੁੱਟੀ। ਤੁਸੀਂ ਤਿੰਨ ਕਹੋ, ਢਾਈ ਚ ਆਪਾਂ ਫਿਰ ਵੀ ਛੱਡ ਦਾਂਗੇ, ਛੁੱਟ ਜਾਵੇਗੀ।
ਠੀਕ।
ਪਰ ਉਹਨਾਂ ਨੂੰ ਤਿੰਨ ਤੱਕ ਕਹੋ ਵੀ 3 ਲੱਖ ਤੱਕ ਘੱਟ ਗੱਲ ਨਹੀਂ ਛੁੱਟਣੀ ਤਿੰਨ ਤੋਂ।
ਠੀਕ ਹੈ।
ਹਾਂ, ਤਿੰਨ ਢਾਈ ਚ ਛੁੱਟ ਜਾਵੇਗੀ, ਢਾਈ ਚ ਮੈਂ ਛੁਡਾ ਦਾਂਗਾ, ਉਹ ਮੈਂ ਜਾਣਾ ਮੇਰਾ ਕੰਮ ਜਾਣੇ।
ਠੀਕ ਹੈ, ਚਲੋ ਕੋਈ ਨਹੀਂ, ਕਰਦਾ ਫਿਰ ਮੈਂ ਗੱਲ ਉਹਨਾਂ ਨਾਲ, ਹੈਂ ਕਰਾਂਗਾ।
ਹਾਂ
ਇੱਕ ਵਾਰੀ ਸੁੱਚੇ ਨੂੰ ਵੀ ਫੋਨ ਲਾ ਦੇਣਾ ਸੀ।
ਹਾਂ, ਸੁੱਚੇ ਨੂੰ ਮੈਂ ਫੋਨ ਲਾਇਆ, ਉਹ ਵੀ ਕਰੇਗਾ, ਤੂੰ ਵੀ ਕਰ ਲਿਆ। ਆਪਾਂ ਕੱਲ ਸੋਮਵਾਰ ਦਾ ਟਾਈਮ ਬੰਨ ਲਾਂਗੇ, ਕੱਲ ਨਹੀਂ ਤੇ ਪਰਸੋਂ ਦਾ ਬੰਨ ਲਾਂਗੇ, ਆਪਾਂ ਨਿਬੇੜ ਦਾਂਗੇ, ਲਿਖ ਪੜ੍ਹ ਕਰਵਾ ਦਾਂਗੇ ਬਸ।
ਠੀਕ। ਇੱਕ ਵਾਰੀ 2.5 ਲੱਖ ਰੁਪਈਆ ਕਿਹੜਾ ਸੌਖਾ ਇੱਥੋਂ ਨਿਕਲਣਾ, ਇਹਨਾਂ ਕੋਲ ਸਭ ਪੈਸੇ ਕਰਨੇ ਕਿਹੜੇ ਸੌਖੇ ਨੇ।
ਯਾਰ ਉਹ ਤਾਂ ਚੱਲ ਕੋਈ ਦੇਣਗੇ, ਕੋਈ ਜ਼ਿੰਮੇਵਾਰ ਬੰਦਾ ਦੇ ਦੇਣਗੇ, ਇਹਦੇ ਚ ਕੀ ਹੈ।
ਹਾਂ ਹਾਂ, ਇਹ ਗੱਲ ਸਹੀ।
ਉਹ ਚੈੱਕ ਦੇ ਦੇਣਗੇ, ਆਪਣੇ ਚੈੱਕ ਦੇ ਦੇਣ ਬਸ।
ਠੀਕ।
ਜ਼ਿੰਮੇਵਾਰ ਦੇ ਦੇਣਗੇ, ਚੈੱਕ ਦੇ ਦੇਣਗੇ, ਰੋਕ ਦੇ ਦੇਣ, ਕੋਈ ਇਹ ਗੱਲ ਨਹੀਂ ਹੁੰਦੀ। ਹੂੰ।
ਠੀਕ ਹੈ।
ਹਾਂ।
ਚਲੋ ਕਰ ਲੈਣਾ ਮੈਂ ਗੱਲ।
ਚੱਲ ਠੀਕ ਹੈ।
ਠੀਕ ਹੈ।